ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬਹੁੜ ਨਾ ਹੋਵੀ ਭੰਗ।
ਗੁਰ ਤੁਠੈ, ਤੁਠੈ ਕਹਿੰਦੇ ਨੇ ਖੁਸ਼ ਹੋ ਕਰਕੇ, ਪ੍ਰਸੰਨ ਹੋ ਕਰਕੇ, ਮਿਹਰਬਾਨ ਹੋ ਕਰਕੇ। ਕਹਿੰਦੇ ਗੁਰ ਤੁਠੈ ਹਰ ਰੰਗ ਚਾੜਿਆ। ਜੇ ਗੁਰੂ ਕਿਰਪਾ ਕਰਕੇ ਨਾਮ ਦਾ ਰੰਗ ਹਿਰਦਿਆਂ ਨੂੰ ਚਾੜ ਦੇ ਨਾ, ਫਿਰ ਵਹੁੜ ਨਾ ਹੋਵੀ ਭੰਗ। ਕਹਿਣ ਲੱਗੇ ਇਹ ਭੰਗ ਨਹੀਂ ਹੁੰਦਾ, ਇਹ ਖਤਮ ਨਹੀਂ ਹੁੰਦਾ। ਇਹ ਨਾਮ ਦਾ ਰੰਗ ਭਾਵੇਂ ਸਰੀਰ ਕਿਉਂ ਨਾ ਖਤਮ ਹੋ ਜਾਣ। ਮੈਂ ਫਿਰ ਉਹ ਬਾਰ-ਬਾਰ ਬੇਨਤੀ ਨੂੰ ਸਮਝਣ ਦਾ ਯਤਨ ਕਰਨਾ। ਸਰੀਰ ਮੁੱਕ ਜਾਂਦੇ ਐ, ਭਾਵੇਂ ਜ਼ਬਾਨਾਂ ਬੋਲ ਕਿਉਂ ਨਾ ਸਕਣ, ਪਰ ਦੀਦਿਆਂ ਦੇ ਅੰਦਰ ਪਿਆਸ ਰਹਿ ਜਾਂਦੀ ਆ ਉਸ ਪਰਮੇਸ਼ਰ ਦੇ ਨਾਮ ਦੀ, ਉਹਦੇ ਦਰਸ਼ਨਾਂ ਦੀ। ਪਿਆਰੀ ਵਾਰਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਹ ਅੰਮ੍ਰਿਤਸਰ ਦੀ ਮੁਬਾਰਕ ਧਰਤੀ ਦੇ ਉੱਪਰ ਵਿਚਰਦੇ ਆ। ਇੱਕ ਨਾ sewadaas ਨਾਮ ਦਾ ਗੁਰਸਿੱਖ ਪਿਆਰਾ ਹੈ, ਇਹਨੂੰ ਆਪਣੀ ਵਿੱਦਿਆ ਦਾ ਬੜਾ ਮਾਣ ਕਿ ਜਦੋਂ ਮੈਂ ਕਿਤੇ ਖਲੋ ਜਾਣਾ, ਜਦੋਂ ਮੈਂ ਕਿਤੇ ਚਾਰ ਬੰਦਿਆਂ ਦੇ ਨਾਲ ਗੱਲ ਕਰਦਾ ਤੇ ਮੇਰੀਆਂ ਗੱਲਾਂ ਦੇ ਅੱਗੇ ਲੋਕਾਂ ਨੂੰ ਜਵਾਬ ਨਹੀਂ ਜੇ ਆਉਂਦੇ। ਉਹਨਾਂ ਜੀ ਜਿੱਤਿਆ ਕਰੇ, ਵਿਦਵਾਨਾਂ ਦੀ ਸਭਾ 'ਚ ਜਾਇਆ ਕਰੇ, ਉਹਨਾਂ ਨੂੰ ਚੈਲੰਜ ਕਰਿਆ ਕਰੇ, ਆਪਣੇ ਗਿਆਨ ਦੀਆਂ ਗੱਲਾਂ ਕਰਿਆ ਕਰੇ, ਤੇ ਉਹ ਗਿਆਨ ਦੀਆਂ ਗੱਲਾਂ ਇੱਦਾਂ ਕਰਿਆ ਕਰੇ ਤੇ ਲੋਕਾਂ ਕੋਲੇ ਜਵਾਬ ਨਾ ਹੋਇਆ ਕਰੇ ਤੇ ਉਹ ਆਖਣ ਵੀ ਮੈਂ ਹੁਣ ਜਿੱਤ ਗਿਆ, sewadaas ਜਿੱਤ ਗਿਆ, ਤੇ ਆਪਣੀ ਜਿੱਤ ਦੀ ਝੰਡੀ ਲੈ ਕਰਕੇ ਉਹ ਆਪਣੇ ਘਰ ਜਾਇਆ ਕਰੇ। ਕਸ਼ਮੀਰ ਦਾ ਰਹਿਣ ਵਾਲਾ, ਤੇ ਜਦੋਂ ਕਈ ਮਹੀਨੇ ਆਪਣੇ ਘਰ ਜਾਂਦਾ ਤੇ ਮਾਂ ਉਸ ਨੂੰ ਦੁਲਾਰ ਕਰਿਆ ਕਰਦੀ ਵੀ ਮੇਰਾ ਪੁੱਤ ਅੱਜ ਫੇਰ ਜਿੱਤ ਕੇ ਆਇਆ, ਅੱਜ ਦੁਨੀਆ 'ਚ ਫੇਰ ਨਾਮ ਖੱਟ ਕੇ ਆਇਆ, ਅੱਜ ਫੇਰ ਇਹਦੇ ਤੇ ਕਿਰਪਾ ਹੋਈ ਹੈ, ਅੱਜ ਫੇਰ ਇਹਦੀ ਵਿਦਵਤਾ ਦਾ ਲੋਹਾ ਦੁਨੀਆ ਨੇ ਮੰਨ ਲਿਆ। ਕਹਿੰਦੇ ਉਹਦੇ ਕੰਨੀ ਕਿਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਗੱਲ ਪੈ ਗਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਰੂਪ ਕਰਕੇ ਬੜੇ ਨਿਆਰੇ ਹੈ। ਮਹਾਰਾਜ ਜੀ ਦੇ ਨੇਤਰਾਂ ਨੂੰ ਜਦੋਂ ਕੋਈ ਵੇਖਦਾ, ਉਹਨਾਂ ਨੇਤਰਾਂ ਦਾ ਹੀ ਹੋ ਕੇ ਰਹਿ ਜਾਂਦਾ। ਜਦੋਂ ਕੋਈ ਬਚਨਾਂ ਨੂੰ ਸੁਣਦਾ, ਮਹਾਰਾਜ ਜੀ ਸਾਹਮਣੇ ਆਪਣਾ ਆਪ ਵਾਰਨ ਵਾਸਤੇ ਤਿਆਰ ਹੋ ਜਾਂਦਾ। ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਬੋਲਾਂ ਦੀ ਰਵਾਨਗੀ ਐਸੀ ਹੈ, ਉਹਨਾਂ ਦੀ ਵਿਦਵਤਾ ਐਸੀ ਹੈ, ਉਹਨਾਂ ਦਾ ਪਿਆਰ ਐਸਾ ਹੈ। ਜੱਜ ਕਰਕੇ ਜਾਣਿਓ, ਜੇ ਤੇ ਪਿਆਰ ਵਾਲੇ ਦੇ ਕੰਨੀ ਗੱਲਾਂ ਪੈਣ ਤੇ ਪਿਆਰ ਵਾਲੇ ਨੂੰ ਸੁਣ ਕੇ ਪਿਆਰ ਚੜ੍ਹ ਜਾਂਦਾ ਹੈ, ਪਰ ਜੇ ਹੰਕਾਰ ਵਾਲੇ ਦੇ ਕੰਨੀ ਗੱਲਾਂ ਪੈਣ ਤੇ ਉਹਨੂੰ ਆਪਣਾ ਹੰਕਾਰ ਚੇਤੇ ਆਉਂਦਾ ਵੀ ਮੇਰੇ ਤੋਂ ਵੱਧ ਤਾਂ ਰਵਾਨਗੀ ਕਿਸੇ ਦੇ ਬੋਲਾਂ 'ਚ ਹੈ ਹੀ ਕੋਈ ਨਹੀਂ। ਉਹ ਇੱਦਾਂ ਸੋਚ ਰਿਹਾ। ਹੁਣ ਆਪਣੇ ਮਨ ਵਿੱਚ ਇੱਕ ਖਿਆਲ ਪੱਕਾ ਕੀਤਾ, ਸੁਣਿਆ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲੇ ਸੰਗਤਾਂ ਬਹੁਤ ਆਉਂਦੀਆਂ, ਬੜਾ ਇਕੱਠ ਲੱਗਦੇ ਆ, ਬਹੁਤ ਭਾਰੀ ਮੇਲ ਹੁੰਦੇ ਆ ਉੱਥੇ। ਜੇ ਇੰਨੀ ਭਰੀ ਸਭਾ ਦੇ ਵਿੱਚ ਮੈਂ ਉਹਨਾਂ ਸਿੱਖਾਂ ਦੇ ਗੁਰੂ ਨੂੰ ਹਰਾ ਦਿਆਂ ਤੇ ਮੇਰੀ ਬਹੁਤ ਦੁਨੀਆ ਦੇ ਵਿੱਚ ਨਾਮ ਹੋ ਜਾਣਾ, ਦੂਰ ਦੂਰ ਤੱਕ ਮੇਰਾ ਨਾਮ ਗਿਣਿਆ ਜਾਣਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵਿਚਾਰਾਂ ਵਾਸਤੇ ਹਰਾਉਣ ਲਈ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਬਾਰ ਵੱਲ ਨੂੰ ਆ ਗਿਆ। ਕਤਾਰਾਂ ਲੱਗੀਆਂ, ਕਤਾਰ ਦੇ ਪਿੱਛੇ ਜਦੋਂ ਇਸ ਨੂੰ ਮੌਕਾ ਮਿਲਿਆ ਵੀ ਜਿਵੇਂ ਜਿਵੇਂ ਕਤਾਰ ਅੱਗੇ ਤੁਰੀ ਜਾਏਗੀ ਤੂੰ ਵੀ ਮਹਾਰਾਜ ਸਾਹਿਬ ਦੇ ਦਰਸ਼ਨ ਕਰੀ। ਤੇ ਹੁਣ ਇਹਦਾ ਤੇ ਮਨ ਇੰਨੀ ਕਾਹਲ ਦੇ ਵਿੱਚ ਪਿਆ ਵੀ ਕਦੋਂ ਮੈਂ ਪਹੁੰਚ ਜਾਵਾਂ ਤੇ ਕਦੋਂ ਜਾ ਕੇ ਮੈਂ ਸਵਾਲ ਕਰ ਦਿਆਂ ਤੇ ਮਹਾਰਾਜ ਮੈਨੂੰ ਕਹਿ ਦੇਣ ਮੇਰੇ ਕੋਲੇ ਜਵਾਬ ਨਹੀਂ, ਤੇ ਮੈਂ ਰੋਲਾ ਪਾ ਦਿਆਂ ਵੀ ਇੰਨਾ ਤੁਹਾਡਾ ਗੁਰੂ ਮੈਂ ਹਰਾ ਦਿੱਤਾ ਵਿਚਾਰਾਂ ਦੇ ਵਿੱਚ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਿਲਾਂ ਦੀਆਂ ਜਾਣਨ ਵਾਲੇ ਬਖਸ਼ਿੰਦ ਸਤਿਗੁਰੂ, ਮਿਹਰਬਾਨ ਕਿਰਪਾਵਾਨ ਸਤਿਗੁਰੂ ਸੱਚੇ ਪਾਤਸ਼ਾਹ ਨੇ ਉੱਚੀ ਆਵਾਜ਼ ਦੇ ਨਾਲ ਬਚਨ ਦੇ ਕੇ ਆਖਿਆ, ਓ sewadaas, ਓ sewadaas ਭਾਈ, ਐਵੇਂ ਆਪਣੇ ਮਨ ਨੂੰ ਕੁਰਬਲਾ ਨਾ ਦੇ, ਐਵੇਂ ਆਪਣੇ ਮਨ ਨੂੰ ਏਦਾਂ ਖਿੰਡਾ ਨਾ, ਸਾਰੀ ਲਾਈਨ ਨੂੰ ਛੱਡ ਤੇ ਸਿੱਧਾ ਮੇਰੇ ਕੋਲੇ ਆ ਜਾ। ਜਦੋਂ ਸਿੱਧਾ ਆਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲੇ, ਇੱਕ ਪਾਸੇ ਤੇ ਮਨ ਵਿੱਚ ਹੈਰਾਨ ਹੁੰਦਾ ਵੀ ਮੇਰਾ ਨਾਮ ਲੈ ਕੇ ਆਵਾਜ਼ ਮਾਰੀ, ਚਲੋ ਮੇਰਾ ਨਾਮ ਹੋ ਸਕਦਾ ਕਿਸੇ ਨੇ ਦੱਸ ਦਿੱਤਾ ਹੋਵੇ, ਮੈਂ ਪਿੰਡ ਨਗਰ ਵਿੱਚ ਗੱਲਾਂ ਕਰਨਾ ਫਿਰਨਾ, ਅੱਜ ਆਪਣੇ ਚਿੱਤ ਵਿੱਚ ਇਹ ਸੋਚ ਹੀ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਉਹ sewadaas, ਨਾਮ ਤਾਂ ਤੇਰਾ sewadaas ਹੈ, ਪਰ ਮਨ ਤੇਰਾ ਟਿਕ ਕੋਈ ਨਹੀਂ ਰਿਹਾ ਭਾਈ। ਮਨ ਵਿੱਚ ਇੰਨੀ ਤੜਥੱਲੀ ਕਿਸ ਗੱਲ ਦੀ, ਮਨ ਵਿੱਚ ਇੰਨੀ ਬੇਚੈਨੀ ਕਿਸ ਗੱਲ ਦੀ, ਵੇਖ ਮੇਰੇ ਵੱਲ ਮੇਰੀ ਗੱਲ ਦਾ ਜਵਾਬ ਦੇ। ਹੁਣ ਸੱਚ ਕਰਕੇ ਜਾਣਿਓ, ਮੈਂ ਕਈ ਵਾਰੀ ਬਚਨ ਕਰਨਾ ਹੁੰਨਾ, ਗੋਲੀ ਤੇ ਉਹੋ ਹੀ ਹੁੰਦੀ ਹੈ, ਤੀਰ ਤੇ ਉਹੋ ਹੀ ਹੁੰਦਾ। ਗੋਲੀ ਨੂੰ ਹੱਥ ਨਾਲ ਕਿਸੇ ਦੇ ਮੱਥੇ ਮਾਰਾਂਗੇ ਕੋਈ ਨੁਕਸਾਨ ਨਹੀਂ ਕਰਦੀ, ਪਰ ਜੇ ਗੋਲੀ ਪਿਸਟਲ ਵਿੱਚ ਪਾ ਕੇ ਮਾਰ ਦਿੱਤੀ ਜਾਏ ਸਾਹਮਣੇ ਵਾਲਾ ਮਰ ਸਕਦਾ। ਤੀਰ ਨੂੰ ਹੱਥ ਨਾਲ ਕਿਸੇ ਵੱਲ ਸੁੱਟਾਂਗੇ ਹੋ ਸਕਦਾ ਨੁਕਸਾਨ ਨਾ ਕਰੇ, ਪਰ ਜੇ ਚਿਲੀ ਤੇ ਕਮਾਨ ਤੇ ਚੜਾ ਕੇ ਕਿਸੇ ਨੂੰ ਮਾਰ ਦਿੱਤਾ ਜਾਏ ਸੀਨਾ ਛਲਨੀ ਕਰ ਸਕਦਾ ਹੈ। ਬਚਨ ਤੇ ਉਹੀ ਹੁੰਦੇ ਨੇ, ਪਰ ਜੇ ਕੋਈ ਰੰਗ ਰਤੜੀ ਰੂਹ ਕਹਿ ਦੇ ਨਾ, ਸੱਚ ਵੀ ਉਹ ਕਿਸੇ ਦਾ ਸੀਨਾ ਪਾੜ ਕੇ ਰੱਖ ਦਿੰਦੀ ਹੈ। ਮੈਨੂੰ ਇੰਨਾ ਬਚਨ ਕਹਿ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹਨਾਂ ਦੀ ਇਸ ਕਮਾਨ ਰੂਪੀ ਰਸਨਾ ਤੋਂ ਜਦੋਂ ਤੀਰ ਰੂਪੀ ਬਚਨ sewadaas ਦੇ ਕੰਨਾਂ ਰੂਪੀ ਹਿਰਦੇ ਦੇ ਵਿੱਚ ਪਹੁੰਚੇ, sewadaas ਘਾਇਲ ਹੀ ਹੋ ਗਿਆ। ਹੱਥ ਜੋੜੇ, ਨੇਤਰਾਂ 'ਚ ਕਿਉਂ ਬੈਰਾਗ ਦਾ ਨੀਰ ਆਇਆ ਸਮਝ ਕੋਈ ਨਹੀਂ ਆਈ, ਜਿਵੇਂ ਜਨਮਾਂ ਜਨਮਾਂ ਦਾ ਪਿਆਸਾ ਫਿਰਦਾ ਹੋਵੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦੇ ਉੱਤੇ ਸਿਰ ਰੱਖ ਦਿੱਤਾ। ਮਹਾਰਾਜ ਜੀ ਕਹਿਣ ਲੱਗੇ, ਭਾਈ ਤੂੰ ਤੇ ਜਿੱਤਣ ਆਇਆ ਸੈਂ, ਤੂੰ ਤੇ ਜਿੱਤਣ ਆਇਆ ਸੈਂ ਇੱਥੇ। ਮਹਾਰਾਜ ਜੀ ਨੂੰ ਸਿਰ ਚੱਕ ਕੇ ਕਹਿਣ ਲੱਗਾ, ਮਹਾਰਾਜ ਅੱਜ ਤੱਕ ਬੜਿਆਂ ਲੋਕਾਂ ਨੂੰ ਜਿੱਤਿਆ, ਬਹੁਤ ਲੋਕਾਂ ਨੂੰ ਵਿਚਾਰਾਂ ਵਿੱਚ ਜਿੱਤਦਾ ਰਿਹਾ, ਪਰ ਮੈਂ ਸੱਚ ਕਹਿਣਾ ਜਿਹੜਾ ਤੇਰੇ ਚਰਨਾਂ 'ਚ ਹਾਰ ਕੇ ਸੁੱਖ ਮਿਲ ਰਿਹਾ ਇਹ ਅੱਜ ਤੱਕ ਮਿਲਿਆ ਹੀ ਕੋਈ ਨਹੀਂ। ਮੈਨੂੰ ਹੁਣ ਹਾਰ ਲੈਣ ਦਿਓ, ਮੈਂ ਹੁਣ ਹਾਰਨਾ ਚਾਹੁੰਦਾ, ਮੈਂ ਇਸ ਚਰਨਾਂ ਦੇ ਵਿੱਚ ਆਪਣਾ ਸਿਰ ਰੱਖਣਾ ਚਾਹੁੰਦਾ ਪਾਤਸ਼ਾਹ, ਹੁਣ ਮੈਨੂੰ ਆਖੀ ਨਾ ਕਿ ਮੈਂ ਇੱਥੋਂ ਸਿਰ ਚੁੱਕ ਲਵਾਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਿਆਰ ਦਿੱਤਾ, ਮਹਾਰਾਜ ਸੱਚੇ ਪਾਤਸ਼ਾਹ ਨੇ ਦੁਲਾਰਿਆ।
ਜਪਜੀ ਦੀ ਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਨਾਲ ਉਸ ਨੂੰ ਜੋੜਿਆ ਤੇ ਕਹਿਣ ਲੱਗੇ, ਜਪ ਜਪ ਕੇ, ਜਪ ਜਪ ਕੇ, ਜਪ ਜਪ ਕੇ ਇਹ ਕੁਝ ਦਿਨਾਂ ਵਿੱਚ ਇਸ ਅਵਸਥਾ ਨੂੰ ਹਾਸਲ ਕਰ ਗਿਆ ਕਿ ਜਦੋਂ sewadaas ਦੇ ਮੁਖ ਤੋਂ ਕੋਈ ਸਤਨਾਮ waheguru ਦਾ ਜਾਪ ਸੁਣ ਲੈਂਦਾ, ਉਹਦਾ ਵੀ ਚਿੱਤ ਕਹਿਣ ਲੱਗ ਪੈਂਦਾ ਸਤਨਾਮ ਸ਼੍ਰੀ waheguru.
waheguru.
ਤੇ ਹੁਣ ਮਹਾਰਾਜ ਨੇ ਬਚਨ ਕੀਤਾ, ਕਹਿਣ ਲੱਗੇ, sewadaas ਤੈਨੂੰ ਬਹੁਤ ਸਮਾਂ ਹੋ ਗਿਆ ਸਾਡੇ ਕੋਲ ਰਹਿੰਦਿਆਂ, ਜਾ ਭਾਈ ਆਪਣੇ ਘਰ ਵਾਪਸ ਜਾ, ਤੇਰਾ ਪਰਿਵਾਰ ਤੈਨੂੰ ਉਡੀਕਦਾ ਹੋਏਗਾ। ਮਹਾਰਾਜ ਸੱਚੇ ਪਾਤਸ਼ਾਹ ਦਾ ਹੁਕਮ ਲੱਗਿਆ, ਘਰ ਆ ਗਿਆ। ਘਰ ਇਸ ਦੀ ਮਾਤਾ, ਉਸ ਦਾ ਨਾਮ ਹੈ ਭਾਗਪਰੀ, ਬਜ਼ੁਰਗ ਮਾਤਾ। ਅੱਜ ਮਾਂ ਵੀ ਜਦੋਂ ਉਸਨੇ sewadaas ਦੀ ਆਵਾਜ਼ ਸੁਣੀ, ਸਫ਼ਰ ਕਈ ਦਿਨਾਂ ਦਾ ਤੈਅ ਕਰਨ ਉਪਰੰਤ ਕਸ਼ਮੀਰ ਆਪਣੇ ਘਰ ਪਹੁੰਚਿਆ। ਮਾਂ ਆਵਾਜ਼ ਸੁਣੀ ਤੇ ਆਖਿਆ, ਪੁੱਤ ਕਈਆਂ ਲੋਕਾਂ ਨੂੰ ਜਿੱਤ ਕੇ ਆਇਆ ਹੋਵੇਗਾ, ਅੱਜ ਤੇ ਕਈ ਸਮੇਂ ਬਾਅਦ ਘਰ ਆਇਆ। sewadaas ਦੇ ਚਿਹਰੇ ਦੀ ਗੰਭੀਰਤਾ ਦੇਖ ਕੇ ਮਾਂ ਨੇ ਪੁੱਛਿਆ, ਪੁੱਤ ਕੀ ਹੋਇਆ? ਉਹ ਕਹਿਣ ਲੱਗਾ, ਮਾਂ ਅੱਜ ਮੈਂ ਜਿੱਤ ਕੇ ਨਹੀਂ, ਅੱਜ ਮੈਂ ਆਪਣਾ ਸਾਰਾ ਕੁਝ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਹਾਰ ਕੇ ਆਇਆ। ਮਾਂ ਨੂੰ ਗੱਲ ਕੋਈ ਸਮਝ ਨਾ ਆਵੇ ਵੀ ਅੱਗੇ ਤੇ ਪੁੱਤ ਖੁਸ਼ੀਆਂ ਨਾਲ ਹੱਸਦਾ ਹੁੰਦਾ ਸੀ, ਅੱਜ ਇਸ ਦੇ ਚਿਹਰੇ ਤੇ ਇੰਨੀ ਗੰਭੀਰਤਾ ਹੈ। ਚਲੋ ਘਰ ਵਿੱਚ ਰਹਿਣ ਲੱਗੇ, ਵਾਪਸ ਆਇਆ, ਆਪਣੀ ਦਿਨਚਰਿਆ ਨੂੰ ਸ਼ੁਰੂ ਕੀਤਾ। ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਬਚਨਾਂ ਚੋਂ ਪੜ੍ਹਿਆ ਤੇ ਸਿੱਖਿਆ ਸੀ, ਉਹ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਦਾ ਪਾਠ ਕਰਨ ਲੱਗ ਪਿਆ ਜੀ। sewadaas ਦੀ ਮਾਤਾ ਘਰ ਦੇ ਵਿੱਚ ਝਾੜੂ ਫੇਰਦੀ ਹੈ ਤੇ ਜਿਵੇਂ ਉਸ ਨੇ sewadaas ਦੀ ਰਸਨਾ ਤੋਂ ਰੋਜ਼ ਸੁਣਦੀ ਰਹਿੰਦੀ ਹੈ, ਰੋਜ਼ ਸੁਣਦੀ ਰਹਿੰਦੀ ਹੈ। ਮੈਂ ਕਹਿੰਦਾ ਵੀ ਜੇ ਜੁੜੇ ਹੋਏ ਤੋਂ ਸੁਣੋਗੇ ਆਪ ਜੁੜ ਜਾਓਗੇ। ਕਈ ਸੰਸਾਰ 'ਚ ਇਦਾਂ ਦੇ ਐ, ਉਹ ਆਪ ਤੇ ਟੁੱਟੇ ਹੁੰਦੇ ਆ ਤੇ ਆਪਣੇ ਬਚਨਾਂ ਨਾਲ ਦੂਜਿਆਂ ਨੂੰ ਵੀ ਤੋੜ ਕੇ ਰੱਖ ਦਿੰਦੇ ਆ। ਇਹ ਜ਼ਰੂਰੀ ਨਹੀਂ ਹੈ ਕਿ ਆਪਾਂ ਹਰੇਕ ਦੀ ਗੱਲ ਨੂੰ ਸੁਣੀਏ। ਉਹਨੇ sewadaas ਦੀ ਰਸਨਾ ਤੋਂ ਬਾਣੀ ਸੁਣੀ। ਕਹਿੰਦੇ ਇੱਕ ਦਿਨ ਉਹ sewadaas, ਉਹਦੀ ਮਾਂ, ਜਦੋਂ sewadaas ਨੇ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਕਹਿ ਕੇ ਭੋਗ ਪਾਇਆ, ਅੱਖਾਂ ਖੋਲੀਆਂ, ਉਹਦੇ ਸਾਹਮਣੇ ਹੱਥ ਜੋੜ ਕੇ ਉਸ ਦੀ ਮਾਂ, ਬਜ਼ੁਰਗ ਮਾਂ ਭਾਗਪਰੀ ਖਲੋਤੀ ਹੈ। ਹੈਰਾਨ ਹੋ ਕੇ ਕਹਿਣ ਲੱਗਾ, ਮਾਂ ਤੂੰ ਮੇਰੇ ਸਾਹਮਣੇ ਤੇ ਹੱਥ ਜੋੜ ਕੇ ਕਿਉਂ ਖਲੋਤੀ ਹੈ? ਤੇ ਉਹ ਮਾਂ ਬੜੇ ਪਿਆਰ ਤੇ ਵਜੂਦ ਨਾਲ ਕਹਿਣ ਲੱਗੀ, ਪੁੱਤ ਵੇ ਕਈ ਦਿਨ ਹੋ ਗਏ ਤੇਰੀ ਜ਼ਬਾਨੋਂ ਇਹ ਬਾਣੀ ਸੁਣ ਕੇ ਨਾ ਮੇਰੇ ਮਨ ਨੂੰ ਠੰਡ ਪੈ ਰਹੀ ਹੈ, ਬਹੁਤ ਮਨ ਨੂੰ ਸਕੂਨ ਮਿਲ ਰਿਹਾ ਹੈ। ਕਿਹਦੇ ਬੋਲ ਨੇ, ਕਿੱਥੋਂ ਸਿੱਖ ਕੇ ਆਇਆ? ਤੇ ਮੈਂ ਤਾਂ ਤੈਨੂੰ ਬੇਨਤੀ ਕਰਨ ਲੱਗੀ ਹਾਂ ਪੁੱਤ, ਜਿਹਦੇ ਬੋਲ ਨੇ ਮੈਨੂੰ ਵੀ ਉਹਦੇ ਕੋਲੇ ਲੈ ਚੱਲ ਇੱਕ ਵਾਰ, ਮੈਨੂੰ ਉਹਦੇ ਦਰਸ਼ਨ ਕਰਾ, ਕਿਸ ਦੇ ਬੋਲ ਹੈ, ਕਿੱਥੋਂ ਸਿੱਖ ਕੇ ਆਇਆ? ਮਾਂ ਬਜ਼ੁਰਗ ਹੈ। sewadaas ਕਹਿਣ ਲੱਗਾ, ਮਾਈ ਸਫ਼ਰ ਲਮੇਰਾ, ਤੂੰ ਨਹੀਂ ਜਾ ਸਕੇਂਗੀ, ਵਿਖੜਾ ਪਿੰਡ ਹੈ, ਕੋਈ ਪੱਧਰੇ ਰਾਹ ਨਹੀਂ, ਪਰ ਹਾਂ ਮੈਂ ਉਸ ਗੁਰੂ ਤੇ ਭਰੋਸਾ ਕਰਕੇ ਕਹਿਣਾ, ਮਾਈ ਪਾਠ ਤੈਨੂੰ ਸਿਖਾਉਂਦੇ ਆ, ਤੂੰ ਕਰੀ ਮੈਂ ਕਰਾਂਗਾ, ਦੋਵੇਂ ਰਲ ਕੇ ਜਪਾਂਗੇ ਮਾਂ ਪੁੱਤ। ਤੇ ਤੂੰ ਆਪਣੇ ਮਨ ਵਿੱਚ ਜੇ ਭਾਵਨਾ ਗੁਰੂ ਦੇ ਦਰਸ਼ਨ ਕਰਨ ਦੀ, ਮਾਈ ਐ ਮੇਰੀ ਮਾਂ, ਮੈਂ ਗੁਰੂ ਤੇ ਭਰੋਸਾ ਕਰਕੇ ਤੈਨੂੰ ਕਹਿਣਾ, ਗੁਰੂ ਇੱਕ ਦਿਨ ਤੈਨੂੰ ਮਿਲਣ ਵਾਸਤੇ ਜ਼ਰੂਰ ਆ ਜਾਏਗਾ। ਹੁਣ sewadaas ਦੀ ਮਾਂ ਬਜ਼ੁਰਗ ਹੈ, ਗੁਰੂ ਗੁਰੂ ਜਪਦਿਆਂ, ਗੁਰੂ ਗੁਰੂ ਜਪਦਿਆਂ ਗੁਰੂ ਨੂੰ ਪੁਕਾਰਨ ਲੱਗ ਪਈ। ਜਿਵੇਂ ਮਹਾਰਾਜ ਜੀ ਕਹਿੰਦੇ, ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਮੇਰੇ ਮਨ ਵਿੱਚ ਦਰਸ਼ਨਾਂ ਦੀ ਭੁੱਖ ਹੈ ਸਾਈਆਂ, ਹੱਥਾਂ ਦਾ ਕਟੋਰਾ ਹੱਥਾਂ ਦਾ ਕਾਸਾ ਬਣਾ ਕਰਕੇ ਤੇਰੇ ਚਰਨਾਂ ਦੇ ਵਿੱਚ ਮੈਂ ਬੇਨਤੀ ਪਿਆ ਕਰਦਾ, ਕਿਰਪਾ ਕਰ ਇਸ ਕਟੋਰੇ ਵਿੱਚ ਆਪਣੇ ਦਰਸ਼ਨਾਂ ਦਾ ਦਾਨ ਪਾ ਦੇ। ਉਹ ਮਾਂ ਵੀ ਇਦਾਂ ਬੇਨਤੀਆਂ ਕਰਦੀ, ਮੈਂ ਵੀ ਇਦਾਂ ਪੁਕਾਰਾਂ ਕਰਦੀ, ਤੇ ਮਨ ਵਿੱਚ ਉਸ ਸੋਚਿਆ ਹੁਣ ਗੁਰੂ ਸਾਹਿਬ ਤੇ ਆਉਣਗੇ, ਗੁਰੂ ਸਾਹਿਬ ਤੇ ਦਰਸ਼ਨ ਦੇਣਗੇ। ਦੇਖੋ ਜੀ, ਗੱਲ ਭਾਵਨਾ ਦੀ ਹੁੰਦੀ ਹੈ। ਜੇ ਸਿੱਖ ਦੇ ਮਨ ਦੀ ਭਾਵ ਭਾਵਨੀ ਸੱਚ ਹੈ ਤੇ ਗੁਰੂ ਫੇਰ ਹੀ ਭਾਗ ਲਾਉਂਦਾ। ਜੇ ਸਾਡੇ ਮਨ ਵਿੱਚ ਇਹ ਹੈ ਕਿ ਅਸੀਂ ਅਰਦਾਸ ਕਰਕੇ ਵੇਖ ਲਈਏ, ਇੱਥੇ ਵੀ ਕੀਤੀ, ਉੱਥੇ ਵੀ ਕੀਤੀ, ਉੱਥੇ ਵੀ ਕੀਤੀ, ਇੱਦਾਂ ਨਹੀਂ। ਮਨ ਵਿੱਚ ਭਾਵਨਾ ਸੱਚ ਕਰਕੇ ਅਰਦਾਸ ਕਰੀ ਤੇ ਗੁਰੂ ਜ਼ਰੂਰ ਬੌੜੀ ਕਰੇਗਾ ਮਾਈ ਭਾਗ ਭਰੀ ਵਾਂਗੂ। ਇਹ ਜਦੋਂ ਬੇਨਤੀਆਂ ਕਰਦੀ ਹੈ ਨਾ, ਮਨ ਵਿੱਚ ਇੱਕ ਖਿਆਲ ਉਤਪੰਨ ਹੋਇਆ, ਗੁਰੂ ਸਾਹਿਬ ਤੇ ਆਉਣਗੇ, ਗੁਰੂ ਸਾਹਿਬ ਤੇ ਮੈਨੂੰ ਦਰਸ਼ਨ ਦੇ ਦੇਣਗੇ। ਮੇਰਾ sewadaas, ਮੇਰਾ ਪੁੱਤ ਕਹਿੰਦਾ ਵੀ ਗੁਰੂ ਐਡਾ ਮਹਾਨ ਹੈ, ਐਡਾ ਕਿਰਪਾਵਾਨ ਹੈ, ਉਹ ਆਪਣੇ ਸੇਵਕਾਂ ਦੀ ਬੇਨਤੀ ਨੂੰ ਸੁਣਦਾ ਹੈ। ਆਪਣੇ ਅੰਦਰ ਦਾ ਗੱਲਾਂ ਕਰਦੀ ਹੋਈ ਕਹਿੰਦੀ, ਭਾਗ ਭਰੀਏ, ਜੇ ਗੁਰੂ ਆ ਗਿਆ ਤੇ ਭੇਟਾ ਕੀ ਦੇਂਗੀ, ਕੀ ਗੁਰੂ ਸਾਹਿਬ ਦੇ ਚਰਨਾਂ 'ਚ ਰੱਖੇਂਗੀ? ਕਹਿਣ ਲੱਗੇ ਜੀ ਕਿ ਹੱਥ ਦੇ ਨਾਲ ਚੋਲਾ ਬੁਣਨਾ ਸ਼ੁਰੂ ਕਰ ਦਿੱਤਾ ਮਹਾਰਾਜ ਸਾਹਿਬ ਦਾ। ਹੁਣ ਚੋਲਾ ਤੇ ਬਣਦਾ ਹੀ ਬਣੇਗਾ ਨਾ, ਉਹ ਚੋਲਾ ਬੁਣੀ ਜਾਂਦੀ ਹੈ, ਨਾਲੇ ਅੰਦਰੋਂ ਬੇਨਤੀਆਂ ਪਈ ਕਰਦੀ ਹੈ। ਚੋਲਾ ਬਣ ਗਿਆ। ਕਹਿੰਦੇ ਇੰਨਾ ਸਮਾਂ ਲੰਘ ਗਿਆ, ਬਜ਼ੁਰਗ ਸੀ, ਅੱਖਾਂ ਦੀ ਜੋਤ ਚਲੀ ਗਈ। ਹੁਣ ਰੋ ਰੋ ਕੇ ਬੇਨਤੀਆਂ ਕਰਨ ਲੱਗ ਪਈ, ਐ ਸਾਈਆਂ ਕਦੋਂ ਦਰਸ਼ਨ ਦੇਵੇਂਗਾ, ਹੁਣ ਤੇ ਵੇਖਣ ਵਾਲੇ ਦੀਦੇ ਵੀ ਕੋਈ ਨਹੀਂ ਰਹਿ ਗਏ, ਆ ਅੱਖਾਂ ਵੀ ਕੋਈ ਨਹੀਂ ਰਹਿ ਗਈਆਂ, ਨੈਣਾਂ ਦੀ ਜੋਤ ਕੋਈ ਨਹੀਂ ਰਹਿ ਗਈ, ਕਦੋਂ ਆਏਗਾ? ਜੇ ਕਿਤੇ ਮੈਂ ਮਰ ਗਈ ਤੇ ਮੇਰੇ ਚਿੱਤ ਦੇ ਵਿੱਚ ਹੀ ਰਹਿ ਜਾਣਾ, ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਨੇ ਸੀ। ਇੱਕ ਦਿਨ ਇੱਕ ਰੋਜ਼ ਬਾਹਰੋਂ ਕਿਸੇ ਬੂਹਾ ਖੜਕਾਇਆ, ਅੰਦਰੋਂ ਮਾਂ ਦੀ ਆਵਾਜ਼ ਆਈ, ਕੌਣ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਵਾਜ਼ ਦੇ ਕੇ ਆਖਿਆ, ਮਾਈ ਬੁਲਾਉਣੀ ਰੋਜ਼ ਹੈ, ਜੇ ਅੱਜ ਆ ਗਏ ਤੇ ਸਾਨੂੰ ਸਵਾਲ ਕਰਦੀ ਹੈ ਕੌਣ? ਖੋਲ ਦਰਵਾਜ਼ਾ, ਗੁਰੂ ਨਾਨਕ ਦੀ ਜੋਤ ਤੈਨੂੰ ਦਰਸ਼ਨ ਦੇਣ ਵਾਸਤੇ ਆਈ ਹੈ। ਮਹਾਰਾਜ ਸੱਚੇ ਪਾਤਸ਼ਾਹ ਦਿਖਦਾ ਕੋਈ ਨਹੀਂ ਨਾ, sewadaas ਦੌੜ ਆਇਆ, ਮਾਈ ਦਾ ਹੱਥ ਫੜਿਆ, ਕਹਿਣ ਲੱਗਾ ਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਖਲੋਤੇ, ਆ ਮਹਾਰਾਜ ਦੇ ਚਰਨ, ਚਰਨਾਂ ਤੇ ਢਹਿ ਪਈ, ਰੋ ਰੋ ਕੇ ਬੇਨਤੀਆਂ ਕਰਦੀ ਹੈ, ਪਾਤਸ਼ਾਹ ਇੰਨੀ ਦੇਰੀ ਕਿਉਂ ਲਾਈ, ਇੰਨਾ ਵਕਤ ਕਿਉਂ ਲਾਇਆ?
ਇੰਨਾ ਵਕਤ ਕਿਉਂ ਲਾਇਆ ਕਿ ਮੇਰੇ ਅੱਖਾਂ ਦੀ ਜੋਤ ਚਲੀ ਗਈ? ਮਹਾਰਾਜ ਮੁਸਕਰਾ ਕੇ ਕਹਿੰਦੇ, ਮਾਈ ਮੈਂ ਤੇ ਆ ਜਾਣਾ ਸੀ, ਤੇਰਾ ਚੋਲਾ ਬਣਨ ਦੇ ਵਿੱਚ ਹੀ ਸਮਾਂ ਲੱਗ ਗਿਆ। ਚੋਲਾ ਕਿਉਂ ਬਣਾਉਣ ਲੱਗੀ? ਜੇ ਹੁਣ ਬਣਾਇਆ ਤੇ ਪੂਰਾ ਕਰਕੇ ਹੀ ਪਾਵਾਂਗਾ ਨਾ। ਮਹਾਰਾਜ ਸੱਚੇ ਪਾਤਸ਼ਾਹ ਨੂੰ ਭੇਟਾ ਕੀਤਾ। ਮਾਈ ਨੂੰ ਆਖਿਆ, ਮਾਈ ਤੇਰੇ ਚਿਹਰੇ ਤੇ ਖੁਸ਼ੀ ਪ੍ਰਸੰਨਤਾ ਕਿਉਂ ਨਹੀਂ? ਗੁਰੂ ਨਾਨਕ ਤੇਰੇ ਵਿਹੜੇ ਵਿੱਚ ਹੈ। ਮਾਈ ਕਹਿਣ ਲੱਗੀ, ਪ੍ਰਸੰਨਤਾ ਤੇ ਤਾਂ ਹੋਵੇ ਜੇ ਤੈਨੂੰ ਮੈਂ ਅੱਖਾਂ ਨਾਲ ਵੇਖ ਸਕਾਂ, ਪ੍ਰਸੰਨਤਾ ਕਿਵੇਂ ਆਵੇ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਹੱਥ 'ਚ ਬਰਛਾ ਜੀ, ਉਹਨਾਂ ਉੱਥੇ ਘਰ ਦੇ ਵਿਹੜੇ ਹੀ ਕਹਿੰਦੇ ਜ਼ਮੀਨ ਦੇ ਵਿੱਚ ਮਾਰਿਆ, ਨਿਰਮਲ ਪਾਣੀ ਦਾ ਝਰਨਾ ਵਗਿਆ। ਮਹਾਰਾਜ ਸੱਚੇ ਪਾਤਸ਼ਾਹ ਚੂਲੇ ਭਰ ਉਸ ਮਾਈ ਦੇ ਅੱਖਾਂ 'ਚ ਮਾਰ ਕੇ ਆਖਿਆ, ਲੈ ਮਾਈ, ਗੁਰੂ ਨਾਨਕ ਨੇ ਤੇਰੇ ਅੱਖਾਂ ਦੀ ਜੋਤ ਵੀ ਬਖਸ਼ ਦਿੱਤੀ ਹੈ, ਹੁਣ ਰੱਜ ਰੱਜ ਕੇ ਗੁਰੂ ਨਾਨਕ ਦੇ ਦੀਦਾਰੇ ਕਰ ਲੈ। ਤੇ ਹੁਣ ਮਾਈ ਉਹਨੇ ਵੀ ਇਹ ਕੀਤੀ, ਕੱਲ੍ਹ ਮੈਂ ਸ਼ਾਇਦ ਪਰਸੋਂ ਬਚਨ ਕੀਤਾ ਸੀ ਭਾਈ ਮੁਗਲੂ ਵਾਲਾ, ਉਹਨੇ ਵੀ ਜੋ ਬੇਨਤੀ ਕੀਤੀ, ਮਾਈ ਨੂੰ ਆਖਿਆ, ਮਾਈ ਮੰਗ ਕੀ ਮੰਗੇਗੀ, ਕੀ ਚਾਹੀਦਾ? ਕਹਿਣ ਲੱਗੀ, ਸਾਈਆਂ ਜੇ ਤੂੰ ਚਲਾ ਗਿਆ ਪਤਾ ਨਹੀਂ ਮਨ ਕਿਸ ਪਾਸੇ ਉਡਾਰ ਹੋਣਾ ਹੈ, ਮੈਂ ਚਾਹੁੰਦੀ ਹਾਂ ਮੈਂ ਤੇਰੇ ਚਰਨਾਂ ਤੇ ਸਿਰ ਤਾਂ ਰੱਖਾਂ ਪਰ ਮੁੜ ਕੇ ਸਿਰ ਚੁੱਕਾਂ ਕੋਈ ਨਾ। ਉਹਦੇ ਕਹਿਣ ਦਾ ਭਾਵ ਸੀ, ਮੈਨੂੰ ਇੱਥੇ ਹੀ ਮੁਕਤੀ ਦੇ ਦੇ, ਮੈਨੂੰ ਇੱਥੇ ਹੀ ਆਪਣੇ ਚਰਨਾਂ 'ਚ ਸਮੋਈ ਦੇ ਦੇ, ਮੈਂ ਇਸ ਤੋਂ ਵੱਧ ਜੀਣਾ ਨਹੀਂ ਚਾਹੁੰਦੀ, ਮੇਰਾ ਜ਼ਿੰਦਗੀ ਦਾ ਮਕਸਦ ਪੂਰਾ ਹੋ ਗਿਆ। ਮਾਈ ਨੇ ਮੱਥਾ ਟੇਕਿਆ ਔਰ ਮੱਥਾ ਟੇਕਿਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮਾਈ ਨੂੰ ਆਪਣੀ ਤਰਫੋਂ ਬਚਨ ਕਰਦੇ ਆ, ਲੈ ਮਾਈ ਤੈਨੂੰ ਦੁਨੀਆ ਯਾਦ ਰੱਖੇਗੀ, ਯਾਦ ਰੱਖੀ ਰਹਿੰਦੀ ਦੁਨੀਆ ਤੱਕ ਇਸ ਸਥਾਨ ਤੇ ਆ ਕੇ ਜਦੋਂ ਕੋਈ ਗੁਰੂ ਨਾਨਕ ਦੇ ਚਰਨਾਂ 'ਚ ਬੇਨਤੀ ਕਰੇਗਾ, ਉਹਦਾ ਮਨ ਭਾਵੇਂ ਕਿਉਂ ਨਾ ਸੁੱਕਿਆ ਹੋਵੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਬਚਨ ਹੈ, ਕਹਿੰਦੇ ਗੁਰੂ ਨਾਨਕ ਮਿਹਰ ਕਰਕੇ ਉਹਦੇ ਅੰਦਰ ਨੂੰ ਹਰਿਆ ਭਰਿਆ ਕਰ ਦੇਗਾ। ਜੇ ਉਹਦਾ ਸਿਮਰਨ ਰੁਕਿਆ ਹੋਇਆ, ਉਹਦੀ ਭਾਉ ਭਾਵਨੀ ਮਰੀ ਹੋਈ ਹੈ, ਇਸ ਸਥਾਨ ਤੇ ਆ ਕੇ ਮੱਥਾ ਟੇਕੇ ਉਹਦੇ ਮਨ ਦੀ ਭਾਉ ਭਾਵਨੀ ਜਾਗ ਜਾਏਗੀ। ਮਾਈ ਨੇ ਸਿਰ ਤੇ ਰੱਖਿਆ ਪਰ ਚੁੱਕਿਆ ਕੋਈ ਨਹੀਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਪ੍ਰਵਾਨ ਹੋ ਗਈ। ਉਹਨਾਂ ਨੂੰ ਜਿਨ੍ਹਾਂ ਨੂੰ ਰੰਗ ਚੜ੍ਹ ਜਾਂਦੇ ਐ, ਗੁਰ ਤੁਠੈ ਹਰ ਰੰਗ ਚਾੜਿਆ ਫਿਰ ਬਹੁੜ ਨਾ ਹੋਵੀ ਭੰਗ, ਉਹ ਮਰ ਤੇ ਜਾਂਦੇ ਨੇ ਸੱਜਣੋ, ਪਰ ਉਹਨਾਂ ਦੇ ਦਿਲੋਂ ਦਿਮਾਗ 'ਚੋਂ ਭੁੱਲਦਾ ਨਹੀਂ ਸਤਨਾਮ ਸ਼੍ਰੀ waheguru.
Waheguru
ਉਹ ਗੁਰੂ ਦੇ ਤੇ ਗੁਰੂ ਦੇ ਹੀ ਹੋ ਕੇ ਰਹਿ ਜਾਂਦੇ ਆ, ਉਹ ਨਹੀਂ ਫਿਰ ਕੁਝ ਵਿਚਾਰਦੇ, ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਰਹਿੰਦੀ। ਭਾਵੇਂ ਜਿਸ ਤਰੀਕੇ ਸਰੀਰ ਨਾਲ ਕੋਈ ਖੇਡਦਾ ਖੇਡੀ ਜਾਏ, ਭਾਵੇਂ ਜਿਸ ਤਰੀਕੇ ਸਰੀਰ ਨੂੰ ਕੋਈ ਦੁੱਖ ਕਸ਼ਟ ਦਿੰਦਾ ਦੇਈ ਜਾਏ, ਪਰ ਉਹਨਾਂ ਦੀ ਜ਼ਬਾਨ ਇੱਕੋ ਗੱਲ ਜਪਦੀ ਹੈ, ਸਤਨਾਮ ਸ਼੍ਰੀ waheguru.
ਵਾਹਿਗੁਰੂ।
ਕਹਿਣ ਲੱਗੇ ਪਰ ਵੱਡੀ ਗੱਲ ਇਹ, ਗੁਰ ਤੁਠੈ ਹਰ ਰੰਗ ਚਾੜਿਆ, ਗੁਰੂ ਤਰੁੱਠ ਕੇ ਜੇ ਇਹ ਰੰਗ ਚਾੜ ਦਏ ਤੇ ਫਿਰ ਇਹ ਰੱਬੀ ਰੰਗ ਦੀ ਕਿਰਪਾ ਵਾਪਰ ਜਾਂਦੀ ਹੈ ਜੀ।